ਆਖਿਰਕਾਰ ਪਟਨਾ ਸਾਹਿਬ ਤੋਂ ਸ਼ੁਰੂ ਹੋਈ ਯਾਤਰਾ ਦਾ ਅੱਜ ਅੰਤਿਮ ਪੜਾਅ ਹੈ ਹਰਿਆਣਾ। ਹਾਲਾਂਕਿ ਜਿਹੜਾ ਆ ਇਸ ਦੀ ਸਮਾਪਤੀ ਅਨੰਦਪੁਰ ਸਾਹਿਬ ਵਿਖੇ ਹੋਈ ਆ ਤੇ ਹੁਣ ਹਰਿਆਣਾ ਤੋਂ ਡਿਫੈਂਸ ਦੇ ਏਅਰਪੋਰਟ ਤੋਂ ਪਾਲਕੀ ਸਾਹਿਬ ਦੇ ਨਾਲ ਸ਼ਸਤਰਾਂ ਨੂੰ ਰਵਾਨਾ ਕੀਤਾ ਜਾਵੇਗਾ। ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਪਾਲਕੀ ਸਾਹਿਬ ਦੇ। ਗੁਰਵਿੰਦਰ ਸਿੰਘ ਬਾਬਾ ਜੀ, ਜਿਹੜੇ ਕਿ ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ ਨੇ, ਉੱਥੇ ਹੀ ਸੱਚਖੰਡ ਹਜੂਰ ਸਾਹਿਬ ਬੋਰਡ ਦੇ ਮੈਂਬਰ ਨੇ, ਉੱਥੇ ਹੀ ਪਟਨਾ ਸਾਹਿਬ ਬੋਰਡ ਦੇ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ, ਜਿਨ੍ਹਾਂ ਵੱਲੋਂ ਇਹ ਉਪਰਾਲਾ ਜਿਹੜਾ ਉਹ ਕੀਤਾ ਜਾਂਦਾ ਹੈ। ਤੇ ਆਖਿਰਕਾਰ ਇੱਥੇ ਅੱਜ ਪਾਲਕੀ ਸਾਹਿਬ ਜਿਹੜੇ ਨੇ, ਗੁਰੂ ਗ੍ਰੰਥ ਸਾਹਿਬ ਜਿਹੜੇ ਨੇ, ਇੱਥੇ ਅੱਜ ਪਹੁੰਚ ਚੁੱਕੇ ਨੇ। ਫੁੱਲਾਂ ਨਾਲ ਜਿਹੜਾ ਆ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਇੱਥੋਂ ਰਵਾਨਗੀ ਹੋਵੇਗੀ ਏਅਰਪੋਰਟ ਤੋਂ ਏਅਰਲਾਈਨ ਦੇ ਰਾਹੀਂ ਪਟਨਾ ਸਾਹਿਬ ਦੀ। ਤਕਰੀਬਨ 17, ਜਿਹੜੀ ਤਰੀਕ 17 ਸਤੰਬਰ ਨੂੰ ਜਿਹੜਾ ਆ ਇਹ Nagarkirtan ਪਟਨਾ ਸਾਹਿਬ ਤੋਂ ਰਵਾਨਾ ਹੋਇਆ ਸੀ। ਜਨ ਜਾਗਰਤੀ ਯਾਤਰਾ ਜਿਹੜੀ ਆ ਪਟਨਾ ਸਾਹਿਬ ਤੋਂ ਰਵਾਨਾ ਹੋਈ ਸੀ ਤੇ ਹੁਣ ਇਹ ਯਾਤਰਾ ਜਿਹੜੀ ਆ ਉਹ ਸੰਪੂਰਨ ਹੁੰਦੀ ਆ 9 ਸਟੇਟਾਂ ਤੋਂ ਹੋ ਕੇ ਤੇ ਇਹ ਜਿਹੜੀ ਯਾਤਰਾ ਅਨੰਦਪੁਰ ਸਾਹਿਬ ਜਾ ਕੇ ਜਿਹਦੀ ਸਮਾਪਤੀ ਹੋਈ। ਹੁਣ ਫੁੱਲਾਂ ਨਾਲ ਗੁਰੂ ਸਾਹਿਬ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ, ਫੁੱਲਾਂ ਨਾਲ ਵਰਖਾ ਕੀਤੀ ਜਾ ਰਹੀ ਹੈ ਏਅਰਪੋਰਟ ਦੇ ਬਾਹਰ ਸਿੱਖ ਸੰਗਤ ਵੱਲੋਂ। ਤੇ ਆਖਿਰਕਾਰ ਇਹ ਦਰਸ਼ਨਾਂ ਤੋਂ ਬਾਅਦ ਹੁਣ ਇੱਥੋਂ ਰਵਾਨਗੀ ਗੁਰੂ ਸਾਹਿਬ ਦੀ ਹੋਵੇਗੀ, ਰਵਾਨਗੀ ਹੋਵੇਗੀ ਪਟਨਾ ਸਾਹਿਬ ਲਈ ਏਅਰਲਾਈਨ ਦੇ ਰਾਹੀਂ। ਇਹ ਤਸਵੀਰਾਂ ਨੇ ਜਿਹੜੀਆਂ ਭਾਵੁਕ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਖਿਰਕਾਰ ਇੱਕ ਉਪਰਾਲਾ ਹੁੰਦਾ ਹੈ, ਇਹ ਉਪਰਾਲਾ ਗੁਰਵਿੰਦਰ ਸਿੰਘ ਬਾਵਾ, ਜਿਹੜੇ ਕਿ ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ ਨੇ, ਹਜੂਰ ਸਾਹਿਬ ਬੋਰਡ ਦੇ ਮੈਂਬਰ ਨੇ, ਪਟਨਾ ਸਾਹਿਬ ਬੋਰਡ ਦੇ ਮੈਂਬਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਉੱਥੇ ਹੀ ਉਹਨਾਂ ਦੇ ਸਾਥੀ ਬਿਜ਼ਨਸਮੈਨ ਰਾਜੂ ਚੱਡਾ ਜੀ, ਜਿਨ੍ਹਾਂ ਨੇ ਇਹ ਖਾਸ ਤੌਰ ਤੇ ਸਹਿਯੋਗ ਦਿੱਤਾ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਜਿਹੜੀ ਪਟਨਾ ਸਾਹਿਬ ਤੋਂ ਯਾਤਰਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ। ਇਹ ਯਾਤਰਾ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਹੁੰਦੀ ਹੋਈ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਆ ਹਿਸਟਰੀ ਤੋਂ ਜਾਣੂ ਕਰਾਉਂਦੀ ਹੋਈ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲੋਕਾਂ ਨੂੰ ਆਖਿਰਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜਦੀ ਹੈ, Punjab ਪੁੱਜਦੀ ਹੈ, 9 ਸਟੇਟਾਂ ਪਾਰ ਕਰਦਿਆਂ ਹੋਇਆ। ਤੇ ਹੁਣ ਇਸ ਸਮੇਂ ਅਸੀਂ ਹਰਿਆਣਾ ਏਅਰਪੋਰਟ ਤੇ, ਡਿਫੈਂਸ ਏਅਰਪੋਰਟ ਤੇ ਮੌਜੂਦ ਹਾਂ, ਜਿੱਥੋਂ ਇਹ ਯਾਤਰਾ ਜਿਹੜੀ ਆ ਅੱਗੇ ਰਵਾਨਾ ਹੋਵੇਗੀ। ਜਿਹੜੀ ਇਹ ਯਾਤਰਾ ਹੁਣ ਇਹ ਆ ਆਪਣੀ ਸਮਾਪਤੀ ਕਰਨ ਤੋਂ ਬਾਅਦ ਆਖਿਰਕਾਰ ਪਟਨਾ ਸਾਹਿਬ ਲਈ ਮਹਾਰਾਜ ਦੇ ਸਰੂਪ ਨੂੰ ਜਿਹੜਾ ਆ ਉਹ ਲੈ ਕੇ ਜਾਇਆ ਜਾਵੇਗਾ ਬਾਏ ਏਅਰ ਤੇ ਇੱਥੋਂ ਸ਼ਸਤਰਾਂ ਨੂੰ ਬਾਏ ਏਅਰ ਲੈ ਕੇ ਜਾਇਆ ਜਾਵੇਗਾ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਹਾਂ ਇੱਥੋਂ। ਆਖਿਰਕਾਰ ਜਿਹੜੇ ਨੇ ਪਟਨਾ ਸਾਹਿਬ ਬੋਰਡ ਦੇ ਤਮਾਮ ਮੈਂਬਰਾਂ ਵੀ ਇੱਥੇ ਮੌਜੂਦ ਨੇ, ਪ੍ਰਧਾਨ ਸਾਹਿਬ ਮੌਜੂਦ ਨੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੌਜੂਦ ਨੇ, ਬਾਕੀ ਸਾਰੇ ਮੈਂਬਰ ਮੌਜੂਦ ਨੇ, ਜਿਨ੍ਹਾਂ ਨੇ ਪੂਰੀ ਤਰ੍ਹਾਂ ਸਹਿਯੋਗ ਦਿੱਤਾ। ਇੱਕ ਰੂਪਰੇਖਾ ਤੈਅ ਕੀਤੀ ਗਈ ਤਾਂ ਇਸ ਤੋਂ ਬਾਅਦ ਜਿਹੜੀ ਹੈ ਇੱਥੋਂ ਯਾਤਰਾ ਵੱਖ-ਵੱਖ ਸਟੇਟਾਂ ਤੋਂ ਜਿਹੜੀ ਇਹ ਯਾਤਰਾ ਘੁੰਮੀ। ਸੋ ਇਹ ਤਸਵੀਰਾਂ ਨੇ ਇਸ ਸਮੇਂ ਦੇਖੋ, ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਸੰਗਤਾਂ ਨਜ਼ਰ ਆ ਰਹੀਆਂ ਨੇ। ਤਸਵੀਰ ਤੁਹਾਡੇ ਨਾਲ ਅਸੀਂ ਇਹ ਸਾਂਝੀ ਕਰ ਰਹੇ ਹਾਂ ਤੇ ਇਹ ਦਰਸ਼ਨ ਜਿਹੜੇ ਨੇ ਅੱਜ ਕੀਤੇ ਜਾ ਰਹੇ ਨੇ, ਰਵਾਨਗੀ ਸਮੇਂ ਦੇ ਦਰਸ਼ਨ ਨੇ ਜਿਹੜੇ ਕਿ ਤਮਾਮ ਸੰਗਤਾਂ ਕਰਦੀਆਂ ਨਜ਼ਰ ਆ ਰਹੀਆਂ ਨੇ। ਰਵਾਨਗੀ ਦੇ ਜਿਹੜੇ ਦਰਸ਼ਨ ਨੇ ਉਹ ਕੀਤੇ ਜਾ ਰਹੇ ਨੇ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਏਅਰਪੋਰਟ ਤੋਂ ਬਾਹਰ ਦੀਆਂ ਤਸਵੀਰਾਂ, ਤੇ ਇੱਥੋਂ ਹੀ ਆਖਿਰਕਾਰ ਹੁਣ ਜਿਹੜਾ ਆ ਏਅਰਲਾਈਨ ਦੇ ਰਾਹੀਂ ਡਿਫੈਂਸ ਦੇ ਜਹਾਜ਼ ਦੇ ਵਿੱਚ ਏਅਰਲਾਈਨ ਦੇ ਰਾਹੀਂ ਜਿਹੜਾ ਇੱਥੋਂ ਰਵਾਨਗੀ ਲਈ ਜਾਵੇਗੀ। ਸੋ ਤਮਾਮ ਜਿਹੜੇ ਮੈਂਬਰਾਂ ਮੌਜੂਦ ਨੇ। ਸੋ ਇੱਕ ਵਾਰ ਜਿਹੜੇ ਜ਼ਰੂਰ ਅਸੀਂ ਗੱਲ ਕਰ ਲੈਂਦੇ ਹਾਂ ਸਾਡੇ ਪ੍ਰਧਾਨ ਸਾਹਿਬ ਨੇ ਪਟਨਾ ਸਾਹਿਬ ਤੋਂ। ਪ੍ਰਧਾਨ ਸਾਹਿਬ, ਆਖਿਰਕਾਰ 17 ਸਤੰਬਰ ਤੋਂ ਅਸੀਂ ਚਾਲੇ ਪਾਏ ਸੀ ਤੇ ਸਮਾਪਤੀ ਹੋਈ, ਕਿਵੇਂ ਦੇਖਦੇ ਹੋ ਸਾਰੇ ਇੱਥੇ ਲੋਕਾਂ ਦਾ ਪਿਆਰ ਕਿਸ ਤਰੀਕੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਬਹੁਤ ਹੀ ਅਪਾਰ ਕਿਰਪਾ ਹੈ। ਪਿਛਲੇ 17 ਸਤੰਬਰ ਤੋਂ ਯਾਤਰਾ ਆਰੰਭ ਹੋ ਕੇ ਕੱਲ ਸਮਾਪਨ ਹੋਈ ਅਨੰਦਪੁਰ ਸਾਹਿਬ, ਤੇ ਮੈਂ ਸਭ ਦਾ ਧੰਨਵਾਦ ਕਰਦਾ ਸੰਗਤਾਂ ਦਾ। ਪੂਰੇ 9 ਸੂਬਿਆਂ ਦੇ ਵਿੱਚ ਜਿੱਥੇ ਜਿੱਥੇ ਯਾਤਰਾ ਗਈ, ਸੰਗਤਾਂ ਨੇ ਬਹੁਤ ਸਤਿਕਾਰ ਪਿਆਰ ਦਿੱਤਾ, ਹਰ ਜਗ੍ਹਾ ਨਿੱਘਾ ਸਵਾਗਤ ਕੀਤਾ, ਤੇ ਮੈਂ ਸਭ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਹੁਣ ਅਸੀਂ ਪਟਨਾ ਸਾਹਿਬ ਨੂੰ ਵਾਪਸ ਜਾ ਰਹੇ ਹਾਂ। ਮਹਾਰਾਜ ਦਾ ਸਰੂਪ ਹੈ, ਗੁਰੂ ਗ੍ਰੰਥ ਸਾਹਿਬ ਜੀ ਜਾ ਰਹੇ ਨੇ, ਸ਼ਸਤਰ ਜਾ ਰਹੇ ਨੇ, ਤੇ ਸਭ ਦਾ ਧੰਨਵਾਦ ਹੈ। ਮੈਂ ਧੰਨਵਾਦ ਕਰਦਾ ਹਾਂ ਸ਼੍ਰੀ ਗੁਰਵਿੰਦਰ ਸਿੰਘ ਜੀ ਬਾਵਾ ਜੀ ਦਾ, ਜਿਨ੍ਹਾਂ ਨੇ ਆ ਵਿਸ਼ੇਸ਼ ਉਪਰਾਲਾ ਕਰਕੇ ਇਹ ਜਿਹੜੀ ਆ ਯਾਤਰਾ ਹੈਗੀ ਆ ਚਾਰਟਰਡ ਰਾਹੀਂ ਅਸੀਂ ਹੁਣ ਪਟਨਾ ਸਾਹਿਬ ਪਹੁੰਚਾਂਗੇ। ਤੇ ਨਾਲੇ ਮੈਂ ਧੰਨਵਾਦ ਕਰਾਂਗਾ ਰਾਜੂ ਚੱਢਾ ਜੀ ਦਾ ਵੀ, ਜਿਨ੍ਹਾਂ ਦੇ ਦੋਨਾਂ ਦੇ ਸਹਿਯੋਗ ਦੇ ਨਾਲ ਇਹ ਵਿਮਾਨ ਯਾਤਰਾ ਜਿਹੜੀ ਹੈ ਇੱਥੋਂ Ambala ਤੋਂ ਚੱਲ ਕੇ ਪਟਨਾ ਸਾਹਿਬ ਪਹੁੰਚੇਗੀ। ਮੈਂ ਧੰਨਵਾਦ ਕਰਾਂਗਾ ਮਲਵਿੰਦਰ ਸਿੰਘ ਜੀ ਬੈਨੀਪਾਲ ਜੀ ਦਾ, ਜਿਨ੍ਹਾਂ ਨੇ ਪਿਛਲੇ 40 ਦਿਨਾਂ ਤੋਂ ਯਾਤਰਾ ਦੇ ਨਾਲ ਸਰਦਾਰ ਗੁਰਵਿੰਦਰ ਸਿੰਘ ਜੀ ਧਾਮ ਜੀ ਦਾ, ਜਸਵੀਰ ਸਿੰਘ ਜੀ ਧਾਮ ਜੀ ਦਾ ਤੇ ਸਮੁੱਚੀ ਪਟਨਾ ਸਾਹਿਬ ਦੀ ਸਾਧ ਸੰਗਤ ਦਾ, ਮੈਂ ਆਪਣੀ ਪ੍ਰਬੰਧਕ ਕਮੇਟੀ ਦਾ ਸਭ ਦਾ ਮੈਂ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ। ਸਾਰਿਆਂ ਨੇ ਸਹਿਯੋਗ ਦਿੱਤਾ, ਸਾਰੀ ਪ੍ਰਬੰਧਕ ਕਮੇਟੀਆਂ ਨੇ ਸਹਿਯੋਗ ਦਿੱਤਾ, ਤੇ ਮੈਂ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ।
ਜਿਸ ਫਲਸਫੇ ਤੇ ਚੱਲੇ ਸੀ ਗੁਰੂ ਸਾਹਿਬ ਦਾ ਦੇਸ਼ ਲੈ ਕੇ ਵੱਖ-ਵੱਖ ਜਗ੍ਹਾ ਤੇ ਗੁਰੂ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਾਉਂਦੇ ਹੋਏ ਲੋਕਾਂ ਨੂੰ ਵੱਖ-ਵੱਖ ਭਾਸ਼ਾ ਦੇ ਵਿੱਚ, ਤੇ ਲੱਗਦਾ ਲੋਕਾਂ ਤੱਕ ਪਹੁੰਚੀ ਆਵਾਜ਼ ਪੂਰੀ ਤਰ੍ਹਾਂ?
ਦੇਖੋ ਜੀ, ਅਸੀਂ ਜਿੱਥੇ ਇੱਥੇ ਜਿਹੜੇ ਸਟੇਟ 'ਚ ਗਏ, ਅਸੀਂ ਉੱਥੇ ਦੇ ਸਟੇਟ ਦੀ ਲਿਟਰੇਚਰ, ਉਹਨਾਂ ਦੀ ਲੈਂਗੁਏਜ ਲਿਟਰੇਚਰ ਛਪਾਇਆ, ਤੇ ਸਾਰੇ ਸੂਬਿਆਂ 'ਚ ਅਸੀਂ ਉਹਨੂੰ ਵਿਤਰਨ ਕਰਦੇ ਹੋਏ, ਡਿਸਟ੍ਰੀਬਿਊਟ ਕਰਦੇ ਹੋਏ ਅਸੀਂ ਆਏ ਹਾਂ। ਉੜੀਸਾ ਵਿੱਚ ਅਸੀਂ ਉੜੀਆ ਭਾਸ਼ਾ 'ਚ ਬਣਵਾਇਆ, ਬੰਗਾਲ ਦੇ ਵਿੱਚ ਅਸੀਂ ਬੰਗਾਲੀ ਲੈਂਗੁਏਜ ਵਿੱਚ ਉਹਨਾਂ ਦਾ ਲਿਟਰੇਚਰ ਛਪਾਇਆ, ਤੇ ਸੋ that ਜਿਹੜਾ ਗੁਰੂ ਸਾਹਿਬ ਜੀ ਦਾ ਜਿਹੜਾ ਐਡਾ ਵੱਡਾ ਸ਼ਹਾਦਤ ਹੈਗੀ ਹੈ, ਇਹ ਜਨ ਜਨ ਤੱਕ ਲੋਕਾਂ ਨੂੰ ਪਹੁੰਚਾਈ ਜਾਵੇ, ਕਿਹੜੇ ਕਾਰਨਾਂ ਸੀਗੇ ਜਿਹੜੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਤੇ ਮੈਂ ਸਮਝਦਾ ਕਿ ਕਾਫੀ ਅਸੀਂ ਉਸ ਵਿੱਚ ਕਾਮਯਾਬੀ ਹੋਏ ਹਾਂ। ਅਸੀਂ ਹੁਣ 1 ਤਰੀਕ ਨੂੰ ਸਭ ਧਰਮ ਸੰਮੇਲਨ ਵੀ ਕਰ ਰਹੇ ਹਾਂ, ਜਿਹਦੇ ਵਿੱਚ ਵੀ ਅਸੀਂ ਕਾਫੀ ਬੜੀ ਸੰਖਿਆ ਤੋਂ ਲੋਕਾਂ ਨੂੰ ਬੁਲਾਇਆ ਹੈ, ਤੇ ਗੁਰੂ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਹੈਗੀ ਹੈ, ਇਹ ਅਸੀਂ ਪਹੁੰਚਾਉਣ ਦਾ, ਜਨ ਜਨ ਤੱਕ ਪਹੁੰਚਾਉਣ ਦਾ ਕੋਸ਼ਿਸ਼ ਕਰ ਰਹੇ ਹਾਂ ਸਰ।
40 ਦਿਨ ਦੀ ਜ਼ਿੰਮੇਵਾਰੀ ਸਾਂਭੀ ਗਈ Punjab ਦੇ ਵਿੱਚ ਤੁਹਾਡੇ ਵੱਲੋਂ, ਕਿਵੇਂ ਦੇਖਿਆ ਆਖਿਰਕਾਰ Punjab?
ਬਹੁਤ ਬਹੁਤ ਜਿੱਥੇ ਜਿੱਥੇ ਸ਼ੰਭੂ ਬਾਰਡਰ ਤੋਂ ਸ਼ੁਰੂ ਹੋ ਕੇ ਤੇ ਤਖਤ ਸ਼੍ਰੀ ਕੇਸ਼ਗੜ੍ਹ ਸਾਹਿਬ ਤੱਕ ਜਿਹੜੀ ਯਾਤਰਾ ਗਈ, ਤੇ ਜਿਹੜੇ ਜਿਹੜੇ ਸੂਬਿਆਂ ਦੇ ਵਿੱਚੋਂ ਲੰਘੀ ਹੈ, ਸੰਗਤਾਂ ਨੇ ਬਹੁਤ ਪ੍ਰੇਮ ਸਤਿਕਾਰ ਦਿੱਤਾ। ਗੁਰੂ ਮਹਾਰਾਜ ਦੀ ਸਵਾਰੀ ਆਈ ਸੀਗੀ ਤੇ ਸਭ ਵੱਧ ਚੜ੍ਹ ਕੇ ਆਏ।
ਸੋ ਤੁਸੀਂ ਵੀ ਨਾਲ ਸੀ, ਮੌਜੂਦਾ ਪੂਰੀ ਜ਼ਿੰਮੇਵਾਰੀਆਂ ਸਾਂਭੀ ਗਈਆਂ, ਪਟਨਾ ਸਾਹਿਬ ਤੋਂ ਆਏ ਹੋ, ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਦਾ ਬਹੁਤ ਹੀ ਸ਼ੁਕਰਾਨਾ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਨਾਲ ਹੀ ਸਾਡੀਆਂ ਸੰਗਤਾਂ ਦਾ ਵੀ ਅਸੀਂ ਧੰਨਵਾਦ ਪ੍ਰਗਟ ਕਰਨੇ ਹਾਂ ਪ੍ਰਬੰਧਕ ਕਮੇਟੀ ਵੱਲੋਂ, ਜਿਹੜੀ ਇਹ ਯਾਤਰਾ ਗੁਰਦੁਆਰਾ ਗੁਰੂ ਕਾ ਬਾਗ ਪਟਨਾ ਸਾਹਿਬ ਤੋਂ, ਜਿੱਥੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿਤਾ ਐਵੰ ਪੁੱਤਰ ਦਾ ਜਿੱਥੇ ਪਹਿਲਾ ਮਿਲਾਪ ਹੋਇਆ ਸੀ, ਉੱਥੋਂ ਆਰੰਭ ਹੋਈ ਸੀ ਤੇ ਜਿਹਦਾ ਸਮਾਪਨ ਕੱਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਹੋਇਆ ਹੈ ਤੇ ਉੱਥੇ ਜਦੋਂ ਵਿਛੋੜਾ ਹੋਇਆ ਸੀ ਪਿਤਾ ਐਵੰ ਪੁੱਤਰ ਦਾ। ਤੇ ਜਿਹੜੇ ਜਿਹੜੇ ਨੌ ਰਾਜਿਆਂ, ਨੌ ਸੂਬਿਆਂ ਤੋਂ ਇਹ ਯਾਤਰਾ ਲੰਘੀ ਹੈ, ਤੇ ਮੈਂ ਸਾਰੇ ਜਿਹੜੇ ਉੱਥੇ ਦੇ ਲੋਕ ਜਿਨ੍ਹਾਂ ਨੇ ਇਹ ਵੱਧ ਚੜ੍ਹ ਕੇ ਇਹਦੇ 'ਤੇ ਹਿੱਸਾ ਲਿੱਤਾ ਵੇ, ਤੇ ਮੈਂ ਸਾਰਿਆਂ ਦਾ ਪ੍ਰਬੰਧਕ ਕਮੇਟੀ ਵੱਲੋਂ, ਬਿਹਾਰ ਸਰਕਾਰ ਵੱਲੋਂ ਧੰਨਵਾਦ ਪ੍ਰਗਟ ਕਰਨਾ ਵਾ।
ਸਾਡੇ ਨਾਲ ਇਸ ਸਮੇਂ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਪ੍ਰਧਾਨ ਇੰਦਰਵੀਰ ਨਿੱਜਰ ਮੌਜੂਦ, ਨਾਲ ਗੱਲਬਾਤ ਕਰ ਰਹੇ ਨੇ। ਨਿੱਜਰ ਸਾਹਿਬ, ਕਿਵੇਂ ਦੇਖ ਰਹੇ ਹੋ ਸਾਰੇ ਉਪਰਾਲੇ ਨੂੰ?
ਬਹੁਤ ਚੰਗਾ ਉਪਰਾਲਾ ਹੈ ਜੀ ਔਰ ਬੜੀ ਖੁਸ਼ੀ ਹੋਈ ਹੈ। Punjab ਦੇ ਜਿਹੜੇ ਵਾਸੀ ਨੇ, ਸਭ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਸਾਡੇ ਨਾਲ ਅੱਜ ਜਗਜੋਤ ਸਿੰਘ ਜੀ ਪ੍ਰਧਾਨ ਨੇ ਜਿਹੜੇ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਕਮੇਟੀ ਦੇ, ਔਰ ਗੁਰਵਿੰਦਰ ਸਿੰਘ ਜੀ ਜੋ ਮੀਤ ਪ੍ਰਧਾਨ ਨੇ। ਸੋ ਇਹਨਾਂ ਦਾ ਬੜਾ ਵੱਡਾ ਉਪਰਾਲਾ ਹੈ। ਬਾਬਾ ਜੀ ਗੁਰਿੰਦਰ ਸਿੰਘ ਬਾਵਾ ਜੀ ਜੋ ਚੀਫ ਖਾਲਸਾ ਦੀਵਾਨ ਦੇ ਮਹਾਰਾਸ਼ਟਰ ਬ੍ਰਾਂਚ ਦੇ ਬੰਬੇ ਦੇ ਪ੍ਰਧਾਨ ਨੇ, ਪਟਨਾ ਸਾਹਿਬ 'ਚ ਵੀ ਜੋ ਇੱਕ ਰਿਪਰੈਜ਼ੈਂਟੇਸ਼ਨ ਸੀਟ ਹੁੰਦੀ ਹੈ ਚੀਫ ਖਾਲਸਾ ਦੀਵਾਨ ਦੀ, ਸੋ ਉਹ ਵੀ ਬਾਬਾ ਜੀ ਨੇ ਔਰ ਉਹਨਾਂ ਦਾ ਯਤਨਾਂ ਸਦਕਾ ਇਹ ਅੱਜ ਜਿਹੜੇ ਸ਼ਸਤਰ ਨੇ ਔਰ ਮਹਾਰਾਜ ਦੀ ਜਿਹੜਾ ਸਰੂਪ ਹੈ, ਇਹ ਅੱਜ ਚਾਰਟਰਡ ਪਲੇਨ ਦੇ ਰਾਹੀਂ ਪਟਨਾ ਸਾਹਿਬ ਵਾਪਸ ਜਾ ਰਿਹਾ। ਬੜੀ ਖੁਸ਼ੀ ਹੋਈ ਹੈ ਔਰ ਸਾਨੂੰ ਮੌਕਾ ਮਿਲਿਆ। ਅਸੀਂ ਬਹੁਤ ਵਡਭਾਗੀ, ਸਾਡੇ ਕਿਸਮਤ ਚੰਗੀ ਹੈ ਕਿ ਸਾਨੂੰ ਦਰਸ਼ਨ ਕਰਨ ਦੇ ਮੌਕੇ ਮਿਲਣਗੇ ਔਰ ਨਾਲ ਜਾਣ ਦਾ ਮੌਕਾ ਮਿਲੇਗਾ। ਸੋ ਸਭ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਮਿਹਰਬਾਨੀ।
ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ Nagarkirtan ਸੀ ਵੱਖ-ਵੱਖ ਸਟੇਟਾਂ 'ਚ, ਜਿਵੇਂ ਦੱਸਿਆ ਪ੍ਰਧਾਨ ਨੇ ਕਿ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲਿਟਰੇਚਰ ਵੀ ਵੰਡਿਆ ਗਿਆ, ਕਿੰਨਾ ਕੁ ਇੰਪੈਕਟ ਜਿਹੜਾ ਉਹ ਲੋਕਾਂ ਤੇ ਪਵੇਗਾ, ਕਿਵੇਂ ਦੇਖਦੇ?
ਦੇਖੋ, ਲੋਕਾਂ 'ਚ ਇਫੈਕਟ ਤੇ ਪੈਂਦਾ ਹੀ ਹੈ ਕਿ ਆਪ ਜੀ ਨੂੰ ਜਿਸ ਤਰ੍ਹਾਂ ਭਲੀ ਭਾਂਤੀ ਪਤਾ ਕਿ ਜੇ ਕੋਈ ਜਿਹੜੀ ਚੀਜ਼ out of sight, out of mind ਹੋ ਜਾਂਦੀ ਹੈ, ਸੋ ਜਿਹੜੀ ਚੀਜ਼ ਨਜ਼ਰ ਹੀ ਨਹੀਂ ਹੈਗੀ, ਉਹ ਚੀਜ਼ ਫਿਰ ਬੰਦਾ ਯਾਦ ਨਹੀਂ ਰੱਖਦਾ, ਭੁੱਲ ਜਾਂਦਾ। ਇਹ ਜਿਹੜੇ ਉਪਰਾਲੇ ਨੇ, ਇਹ ਸੰਗਤ ਜਿਹੜੀ ਹੈ ਉਹਨਾਂ ਨੂੰ ਗੁਰੂ ਜੀ ਦੇ ਨਾਲ, ਗੁਰੂ ਦੇ ਜਿਹੜੇ ਸਾਡੇ ਉਹਨਾਂ ਤੇ ਜਿਹੜੇ ਸਾਡੇ ਤੇ ਉਹਨਾਂ ਦਾਨ ਕੀਤਾ ਸਾਡੀ ਕੌਮ ਨੂੰ ਸਰਬੰਸ ਵਾਰ ਕੇ ਆਪਣਾ, ਤਾਂ ਉਹ ਯਾਦ ਕਰਾਉਣਾ ਬਹੁਤ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖੀ ਤੋਂ ਅਸੀਂ ਸਾਰੇ ਭਟਕ ਰਹੇ ਹਾਂ, ਪਰਾਂ ਹੋ ਰਹੇ ਹਾਂ। ਸੋ ਜਦੋਂ ਤੱਕ ਅਸੀਂ ਇਤਿਹਾਸ ਯਾਦ ਨਹੀਂ ਕਰਾਵਾਂਗੇ, ਜਦੋਂ ਤੱਕ ਕੁਰਬਾਨੀਆਂ ਯਾਦ ਨਹੀਂ ਕਰਾਵਾਂਗੇ, ਤੇ ਫਿਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਜਿਹੜੀ ਸਿੱਖੀ ਹੈ ਉਹ ਕਿਸ ਬੰਨੇ ਲੈ ਕੇ ਜਾ ਰਹੇ ਹਾਂ। ਸੋ ਇਹ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ ਔਰ ਇਹ ਵੱਡਾ ਉਪਰਾਲਾ, ਮੈਂ ਬਹੁਤ ਬਹੁਤ ਵਧਾਈ ਦਿੰਦਾ ਸਭ ਪ੍ਰਬੰਧਕਾਂ ਨੂੰ।
ਤਸਵੀਰਾਂ ਨੇ ਹੁਣ ਪਾਲਕੀ ਸਾਹਿਬ ਦੀਆਂ, ਜਿਹੜੀ ਕਿ ਏਅਰਪੋਰਟ ਦੇ ਅੰਦਰ ਜਾ ਰਹੀ ਹੈ, ਜਿੱਥੋਂ ਚਾਰਟਰਡ ਪਲੇਨ ਰਾਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪਾਂ ਨੂੰ ਅਤੇ ਸ਼ਸਤਰਾਂ ਨੂੰ ਪਟਨਾ ਸਾਹਿਬ ਲਈ ਰਵਾਨਾ ਕੀਤਾ ਜਾਵੇਗਾ। ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ ਡਿਫੈਂਸ ਦੇ ਏਅਰਪੋਰਟ ਦੇ ਅੰਦਰ ਆਖਿਰਕਾਰ ਜਿਹੜੀ ਹੈ ਪਾਲਕੀ ਸਾਹਿਬ ਨੂੰ ਰਵਾਨਾ ਕੀਤਾ ਜਾ ਰਿਹਾ ਸੰਗਤ ਵੱਲੋਂ। ਜਿਹੜਾ ਆਪਣੇ ਆਪ 'ਚ ਤਸਵੀਰ ਹੈ ਉਹ ਮਨਮੋਹਕ ਹੈਗੀ ਆ, ਕਿਉਂਕਿ 17 ਸਤੰਬਰ ਨੂੰ Nagarkirtan ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਗਈ ਸੀ। 17 ਸਤੰਬਰ ਨੂੰ Nagarkirtan ਜਿਹੜਾ ਆ ਉਹਦੀ ਸ਼ੁਰੂਆਤ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਹੁੰਦੀ ਹੈ ਤੇ ਉਸ ਤੋਂ ਬਾਅਦ ਆਖਿਰਕਾਰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੱਲ ਇਸ ਦੀ ਜਿਹੜੀ 27 ਅਕਤੂਬਰ ਨੂੰ ਸਮਾਪਤੀ ਹੋ ਜਾਂਦੀ ਹੈ ਤੇ ਅੱਜ ਜਿਹੜਾ ਡਿਫੈਂਸ ਤੇ ਇੱਥੋਂ Ambala ਏਅਰਪੋਰਟ ਤੋਂ ਸਪੈਸ਼ਲ ਚਾਰਟਰਡ ਪਲੇਨ ਰਾਹੀਂ, ਜਿਹਦਾ ਇੰਤਜ਼ਾਮ ਜਿਹੜਾ ਮੁੰਬਈ ਤੋਂ ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ ਨੇ ਗੁਰਵਿੰਦਰ ਸਿੰਘ ਬਾਵਾ ਜੀ ਅਤੇ ਰਾਜੂ ਚੱਡਾ ਜੀ ਜਿਹੜੇ ਬਿਜ਼ਨਸਮੈਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਚਾਰਟਰਡ ਪਲੇਨ ਜਿਹੜਾ ਅਰੇਂਜ ਕੀਤਾ ਗਿਆ, ਜਿਸ ਰਾਹੀਂ ਆਖਿਰਕਾਰ ਜਿਹੜੀ ਆ ਪਾਲਕੀ ਸਾਹਿਬ ਇੱਥੇ ਤੱਕ ਰਹੇਗੀ ਤੇ ਅੰਦਰ ਮਹਾਰਾਜ ਦੇ ਸਰੂਪ ਤੇ ਸ਼ਸਤਰ ਪਟਨਾ ਸਾਹਿਬ ਲਈ ਰਵਾਨਾ ਹੋ ਜਾਣਗੇ। ਸੋ ਇਹ ਤਸਵੀਰਾਂ ਨੇ ਜਿਹੜੇ ਆ ਸਹਿਯੋਗ ਦੇ ਨਾਲ ਆਖਿਰਕਾਰ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖੋ ਕਿ ਇਹ ਹੁਣ Nagarkirtan ਦਾ ਮਨਮੋਹਕ ਦ੍ਰਿਸ਼ ਤੇ ਇਹ ਤਸਵੀਰਾਂ ਤੇ ਇਹ ਇੱਥੇ ਜਿਹੜਾ ਆ ਹੁਣ ਡਿਫੈਂਸ ਤੇ ਏਅਰਪੋਰਟ ਦੇ ਅੰਦਰ ਜਿਹੜਾ ਆਖਿਰਕਾਰ ਇਹ ਹੁਣ ਜਾਇਆ ਜਾਵੇਗਾ। ਪਰ ਇੱਥੇ ਹੀ ਕਿਉਂਕਿ ਜਿਹੜਾ ਆ ਕੈਮਰਾ ਅਲਾਉ ਨਹੀਂ ਕੀਤਾ ਜਾਂਦਾ, ਇਸ ਕਰਕੇ ਅੰਦਰਲੀਆਂ ਤਸਵੀਰਾਂ ਨਹੀਂ ਦਿਖਾ ਪਾਵਾਂਗੇ। ਪਰ ਇਹੀ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਦੇਖ ਰਹੇ ਹੋ ਆਪਣੇ ਆਪ 'ਚ ਵਿਲੱਖਣ ਤਸਵੀਰਾਂ ਨੇ। ਇਹੀ ਤਸਵੀਰਾਂ ਨੇ ਜਿਹੜੀਆਂ ਆਪਣੇ ਆਪ 'ਚ ਜਿਹੜੀਆਂ ਦਿਲ ਨੂੰ ਖਿੱਚਦੀਆਂ ਨੇ, ਦੱਸਦੀਆਂ ਨੇ ਕਿ ਆਪਣੇ ਗੁਰੂ ਲਈ ਸੰਗਤਾਂ ਦਾ ਕਿੰਨਾ ਪਿਆਰ ਹੈ। ਸੋ ਇਹ ਪਿਆਰ ਹੈ, ਇਹ ਨਜ਼ਰ ਆ ਰਿਹਾ ਆ। ਆਖਿਰਕਾਰ ਇਹ ਤਸਵੀਰ ਜਿਹੜੀ ਆ ਪਾਲਕੀ ਸਾਹਿਬ ਦੀ ਤਸਵੀਰ ਆ ਤੇ ਹੁਣ ਇੱਥੋਂ ਜਿਹੜੀ ਆ ਹੁਣ ਪਾਲਕੀ ਸਾਹਿਬ ਬਿਲਕੁਲ ਅੰਦਰ ਲਈ ਰਵਾਨਾ ਹੋ ਜਾਵੇਗੀ ਤੇ ਇੱਥੋਂ ਹੀ ਅੰਦਰੋਂ ਮਹਾਰਾਜ ਦੇ ਪਵਿੱਤਰ ਸਰੂਪ ਤੇ ਸ਼ਸਤਰਾਂ ਨੂੰ ਚਾਰਟਰ ਪਲੇਨ ਰਾਹੀਂ ਪਟਨਾ ਸਾਹਿਬ ਲਈ ਰਵਾਨਾ ਕਰ ਦਿੱਤਾ ਜਾਵੇਗਾ। ਸੋ ਇਹ ਤਸਵੀਰਾਂ ਨੇ ਜਿੱਥੇ ਪੂਰੀ ਪਾਲਕੀ ਸਾਹਿਬ ਤੇ ਬਾਕੀ ਜਿਹੜੀਆਂ ਗੱਡੀਆਂ ਉਹ ਅੰਦਰ ਰਵਾਨਾ ਹੋ ਰਹੀਆਂ ਨੇ। ਸੋ ਜੈਕਾਰਿਆਂ ਦੀ ਗੂੰਜ ਹੈ, ਕਿਉਂਕਿ ਬਿਲਕੁਲ ਇਹ ਡਿਫੈਂਸ ਦਾ ਮਾਮਲਾ, ਇਸ ਕਰਕੇ ਕੁਝ ਐਂਗਲਸ ਨਹੀਂ ਦਿਖਾਈਆਂ ਜਾ ਸਕਦੀਆਂ। ਪਰ ਇੱਥੇ ਜਿੰਨੀ ਤਸਵੀਰ ਅਸੀਂ ਤੁਹਾਨੂੰ ਦਿਖਾਈਏ ਉਹ ਤਸਵੀਰ ਸੀ ਜੋ ਦਿਲ ਨੂੰ ਖਿੱਚਦੀ ਹੈ। ਆਖਿਰਕਾਰ ਇੱਕ ਮਹੀਨਾ ਤੇ ਤਕਰੀਬਨ 9 ਸਟੇਟਾਂ, ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਲੋਕਾਂ ਦੇ ਵਿੱਚ ਹੁੰਦੀ ਹੋਈ ਇਹ ਯਾਤਰਾ ਜਿਹਦੀ ਸਮਾਪਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਈ ਤੇ ਅੱਜ ਮਹਾਰਾਜ ਦੇ ਪਵਿੱਤਰ ਸਰੂਪ ਤੇ ਸ਼ਸਤਰਾਂ ਨੂੰ ਚਾਰਟਰਡ ਪਲੇਨ ਰਾਹੀਂ ਜਿਹੜਾ ਪਟਨਾ ਸਾਹਿਬ ਲਈ ਰਵਾਨਾ ਕੀਤਾ ਜਾਵੇਗਾ, ਜਿਸ ਦਾ ਇੰਤਜ਼ਾਮ ਗੁਰਵਿੰਦਰ ਸਿੰਘ ਬਾਵਾ ਜਿਹੜੇ ਕਿ ਚੀਫ ਖਾਲਸਾ ਦੀਵਾਨ ਮਹਾਰਾਸ਼ਟਰ ਦੇ ਪ੍ਰਧਾਨ ਨੇ, ਉੱਥੇ ਹੀ ਸੱਚਖੰਡ ਹਜ਼ੂਰ ਸਾਹਿਬ ਬੋਰਡ ਦੇ ਜਿਹੜੇ ਮੈਂਬਰ ਨੇ, ਉੱਥੇ ਹੀ ਪਟਨਾ ਸਾਹਿਬ ਦੇ ਮੈਂਬਰ ਨੇ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਆ, ਜਿਨ੍ਹਾਂ ਨੇ ਇੰਤਜ਼ਾਮ ਜਿਹੜਾ ਕੀਤਾ ਤੇ ਚਾਰਟਰਡ ਪਲੇਨ ਦੇ ਨਾਲ ਜੇਕਰ ਕਹੀਏ ਬਿਜ਼ਨਸਮੈਨ ਰਾਜੂ ਚੱਡਾ ਜੀ ਨੇ ਜਿਹੜਾ ਇੰਤਜ਼ਾਮ ਕੀਤਾ ਤੇ ਹੁਣ ਮਹਾਰਾਜ ਦੇ ਸਰੂਪ ਪਟਨਾ ਸਾਹਿਬ ਲਈ ਰਵਾਨਾ ਹੋਣਗੇ। ਕੈਮਰਾ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Ambala.